ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਟਾਈਟਲ, ਥੰਬਨੇਲ ਤੁਸੀਂ ਨੇ ਪੜ੍ਹ ਹੀ ਲਿਆ ਹੋਣਾ ਕਾਹਦੇ ਵਾਸਤੇ ਆਪਾਂ ਅੱਜ ਵੀਡੀਓ ਬਣਾਉਣ ਲੱਗੇ ਆਂਗੇ। ਪੰਜਾਬ ਤੇ ਇਸ ਵਕਤ ਤੁਹਾਨੂੰ ਸਾਰਿਆਂ ਨੂੰ ਪਤਾ ਬਹੁਤ ਜ਼ਿਆਦਾ ਬੁਰਾ ਵਕਤ ਚੱਲ ਰਿਹਾ ਹੈਗਾ, ਸਪੈਸ਼ਲੀ ਮਾਝੇ ਤੇ ਦੁਆਬੇ ਤੇ। ਸਾਡੇ ਮਾਲਵੇ ਦੇ ਵਿੱਚ ਕਈ ਸਾਲਾਂ ਤੋਂ ਮੀਂਹ ਨਹੀਂ ਪੈ ਰਹੇ ਸੀਗੇ, ਸਾਡੇ ਐਤਕੀ ਦਿਲ ਖੋਲ੍ਹ ਕੇ ਰੱਬ ਮੀਂਹ ਵੀ ਪਾ ਰਿਹਾ ਹੈਗਾ ਤੇ ਸਾਡੇ ਪਿੰਡ ਹੜ੍ਹਾਂ ਦਾ ਵੀ ਐਤਕੀ ਮਾਹੌਲ ਬਣਿਆ ਸੀਗਾ। ਸਾਡੇ 1988 ਤੋਂ ਬਾਅਦ ਪਹਿਲੀ ਵਾਰ ਹੜ੍ਹ ਆਏ ਸੀਗੇ, ਅੱਧਾ ਪਿੰਡ ਡੁੱਬ ਗਿਆ ਸੀਗਾ। 3 ਦਿਨ ਲਗਾਤਾਰ ਮੀਂਹ ਪਈ ਗਿਆ, ਸਾਰੇ ਟੋਭੇ ਭਰ ਗਏ, ਨਾਲੇ ਭਰ ਗਏ, ਸੂਏ ਨਾਲੇ ਜਿਹੜੇ ਵੀ ਸਾਡੇ ਪਿੰਡ 'ਚ ਹੈਗੇ ਨੇ ਸਾਰੇ ਟੁੱਟਣ ਦੀ ਕਗਾਰ 'ਤੇ ਹੋ ਗਏ ਸੀਗੇ। ਕਿਸੇ ਵੀ ਪਾਸੇ ਪਾਣੀ ਨਿਕਲਦਾ ਸੀਗਾ, ਪਰ ਜਦੋਂ ਮੀਂਹ ਰੁਕਿਆ ਫੇਰ ਕਿਤੇ ਪਿੰਡ ਦਾ ਪਾਣੀ ਕਿਸੇ ਪਾਸੇ ਨਿਕਲਦਾ ਕਰਿਆ ਲੋਕਾਂ ਨੇ, ਫੇਰ ਵੀ ਕੋਈ ਪ੍ਰਸ਼ਾਸਨ ਨੇ ਸਾਡੀ ਸਾਰ ਨਹੀਂ ਲਈ ਹੈਗੀ। ਮੈਂ ਇਹ ਗੱਲ ਦੱਸਣਾ ਚਾਹੁੰਦਾ ਤੁਹਾਨੂੰ ਵੀ ਸਾਡੇ ਸਿਰਫ 3 ਦਿਨਾਂ ਦਾ ਮੀਂਹ ਪਿਆ ਸੀ, ਇੰਨਾ ਜ਼ਿਆਦਾ ਨੁਕਸਾਨ ਹੋ ਗਿਆ। ਕਿੰਨੇ ਘਰ ਡਿੱਗਣ ਦੀ ਕਗਾਰ 'ਤੇ ਆ ਕਿ ਕਿੰਨੇ ਘਰਾਂ ਦੀਆਂ ਕੰਧਾਂ ਡਿੱਗੀਆਂ ਨੇ। ਪਰ ਮਾਝੇ 'ਚ, ਦੁਆਬੇ ਦੇ ਵਿੱਚ, ਉੱਤਰਾਖੰਡ 'ਚ, ਜੰਮੂ 'ਚ, ਉੱਥੇ ਤੁਸੀਂ ਇਹ ਹਿਸਾਬ ਲਾ ਲਓ ਵੀ ਦਰਿਆਵਾਂ ਦਾ ਪਾਣੀ ਆਉਂਦਾ, ਦਰਿਆਵਾਂ ਨੇ ਕਿੰਨਾ ਜ਼ਿਆਦਾ ਨੁਕਸਾਨ ਕੀਤਾ ਹੋਣਾ। ਘਰਾਂ ਦੇ ਘਰ ਰੁੜ ਗਏ, ਲੋਕਾਂ ਦੇ ਹੱਥੀਂ ਪਾਲੇ ਹੋਏ ਜਾਨਵਰ ਰੁੜ ਗਏ, ਲੋਕਾਂ ਦੇ ਜਾਨਵਰ ਕੀਲਿਆਂ 'ਤੇ ਖੋਲ੍ਹਣ ਦਾ ਟਾਈਮ ਵੀ ਨਹੀਂ ਮਿਲਿਆ, ਬੰਨੇ ਬਣਾਏ ਡੁੱਬ ਗਏ ਪਾਣੀ ਦੇ ਵਿੱਚ। ਸਾਰਿਆਂ ਨਾਲੋਂ ਵੱਧ ਇਮੋਸ਼ਨਲ ਅਤੇ ਦੁਖਦਾਈ ਵੀਡੀਓ ਜਿਹੜੀਆਂ ਇਹ ਜਾਨਵਰਾਂ ਦੀਆਂ ਆਉਂਦੀਆਂ ਨੇ, ਇਹ ਬਹੁਤ ਜ਼ਿਆਦਾ ਔਖੀਆਂ ਨੇ ਦੇਖਣੀਆਂ, ਤੁਹਾਡੇ ਸਾਰਿਆਂ ਵਾਸਤੇ ਵੀ ਹੋਣਗੀਆਂ ਅਤੇ ਮੇਰੇ ਵਾਸਤੇ ਵੀ ਨੇ, ਕਿਉਂਕਿ ਜਾਨਵਰਾਂ ਨੂੰ ਸਾਡੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਲੋਕ ਅਤੇ ਪਿਆਰ ਨਾਲ ਵੱਧ ਪਾਲਦੇ ਨੇ, ਖੁਰਾਕ ਖਰੂਕ ਪਿਆਰ ਨਾਲ ਹੀ ਦਿੰਦੇ ਨੇ ਅਤੇ ਬੜੇ ਚਾਵਾਂ ਨਾਲ ਪਾਲਦੇ ਨੇਗੇ, ਕਿਉਂਕਿ ਇੱਕ ਤਾਂ ਇਹ ਕਮਾਈ ਦਾ ਸਾਧਨ ਆ, ਬਾਕੀ ਇਹ ਸਾਡੀ ਜ਼ਿੰਦਗੀ ਦਾ ਵੀ ਹਿੱਸਾ ਨੇ ਸਾਰੇ, ਕਿਉਂਕਿ ਸਾਡਾ ਅੱਧਾ ਦਿਨ ਇਹਨਾਂ ਜਾਨਵਰਾਂ 'ਚ ਹੀ ਲੰਘਦਾ ਹੈਗਾ, ਤਾਂ ਕਰਕੇ ਇਹਨਾਂ ਨਾਲ ਮੋਹ ਪਿਆਰ ਵਧੀਆ ਬਣਿਆ ਹੁੰਦਾ ਹੈਗਾ। ਬਾਕੀ ਗੱਲ ਹੈਲਪ ਦੀ ਆ, ਮਦਦ ਦੀ ਆ। ਪੰਜਾਬ ਦੇ ਵਿੱਚ ਦੇਖੋ ਸਿੰਗਰ ਬਥੇਰੇ ਨੇਗੇ, ਹਰੇਕ ਮਾੜੇ ਸਮੇਂ ਦੇ ਵਿੱਚ ਸਿੰਗਰ ਅੱਗੇ ਆਉਂਦੇ ਨੇ, ਮਦਦ ਕਰਦੇ ਨੇ। ਚਲੋ ਇਹਨਾਂ ਨੂੰ ਰੱਬ ਨੇ ਪੈਸਾ ਬਖਸ਼ਿਆ ਹੈਗਾ, ਇਹ ਪੈਸਾ ਭਾਈ ਮਦਦ ਵੀ ਕਰਦੇ ਨੇਗੇ ਜਿੰਨੀ ਹੋ ਸਕਦੀ ਹੈ। ਬਿਜ਼ਨਸਮੈਨ ਨੇ ਪੰਜਾਬ ਦੇ ਬਹੁਤ ਵੱਡੇ ਵੱਡੇ, ਉਹ ਵੀ ਮਦਦ ਕਰਦੇ ਨੇਗੇ। ਬਾਕੀ ਸਾਡੇ ਗੁਰਦੁਆਰੇ ਹੈਗੇ, ਸਾਡੀ ਰੀੜ੍ਹ ਦੀ ਹੱਡੀ ਪੰਜਾਬ ਦੀ, ਇਹ ਵੀ ਜਿੰਨੀ ਹੈਲਪ ਹੁੰਦੀ ਹੈ ਕਰੀ ਜਾਂਦੇ ਨੇਗੇ ਸਾਰੇ। ਦੇਖੋ ਸਰਕਾਰ ਨੂੰ, ਪ੍ਰਸ਼ਾਸਨ ਨੂੰ ਆਪਾਂ ਕੋਈ ਗੁਹਾਰ ਨਹੀਂ ਲਾ ਸਕਦੇ, ਗੁਹਾਰ ਲਾਏ ਤੋਂ, ਕਿਉਂਕਿ ਜੇ ਸੁਣਦੀ ਹੋਵੇ ਸਰਕਾਰ ਫੇਰ ਆਪਾਂ ਨੂੰ ਗੁਹਾਰ ਲਾਏ ਦਾ ਫਾਇਦਾ ਹੈਗਾ, ਕਿਸੇ ਨੂੰ ਕਹਿਣ ਦਾ ਫਾਇਦਾ ਹੈਗਾ। ਹੁਣ ਆਪਾਂ ਨੂੰ ਪਤਾ ਵੀ ਕਿਉਂ ਤਰਲਾ ਕੱਢਣਾ, ਕਿਸੇ ਨੇ ਆਪਣੀ ਸਾਰ ਨਹੀਂ ਲੈਣੀ, ਕਿਸੇ ਨੇ ਆਪਣੀ ਬਾਂਹ ਨਹੀਂ ਫੜਨੀ, ਤਾਂ ਚੁੱਪ ਕਰਕੇ ਭਈ ਆਪੋ ਆਪ ਦਾ ਕੰਮ ਕਰੋ। ਜਿੰਨੀ ਤੁਹਾਡੀ ਹੈਲਪ ਹੋ ਸਕਦੀ ਆ ਅਸੀਂ ਕਰਾਂਗੇ, ਜਿੰਨੀ ਤੁਸੀਂ ਸਾਡੀ ਕਰ ਸਕਦੇ ਹੋ ਉਨੀ ਤੁਸੀਂ ਕਰੋ। ਇੱਦਾਂ ਇਹ ਮਾੜੇ ਸਮੇਂ ਦੇ ਵਿੱਚ ਰਲ ਮਿਲ ਕੇ ਸਾਰਿਆਂ ਨਾਲ ਇੱਕ ਦੂਜੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਨਾ ਪੈਣਾ ਆਪਾਂ ਨੂੰ। ਮੈਨੂੰ ਇੱਕ ਭਰਾ ਨੇ ਕਮੈਂਟ ਵੀ ਕੀਤਾ ਸੀ ਬਈ ਤੁਹਾਡੇ CM ਦਾ ਅਸੀਂ ਨੇ ਇੱਕ ਬਿਆਨ ਪੜ੍ਹਿਆ ਸੀਗਾ, ਉਹ ਕਹਿੰਦਾ ਸੀਗਾ ਅਸੀਂ ਬੱਕਰੀ ਦਾ, ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ। ਮੈਂ ਤੁਹਾਨੂੰ ਭਰਾਵੋ ਦੱਸਦਾ, ਇੱਦਾਂ ਦੀਆਂ ਗੱਲਾਂ ਚੁਟਕਲੇ ਹੁੰਦੇ ਨੇ, ਹੱਸਣ ਖੇਡਣ ਨੂੰ ਬਹੁਤ ਸੋਹਣੀਆਂ ਲੱਗਦੀਆਂ ਨੇ ਇਹ ਗੱਲਾਂ, ਪਰ ਰਿਐਲਿਟੀ ਦੇ ਵਿੱਚ ਇਹ ਗੱਲਾਂ ਨਹੀਂ ਹੁੰਦੀਆਂ। ਰਿਐਲਿਟੀ ਦੇ ਵਿੱਚ ਜੇ ਤੁਹਾਨੂੰ ਕੋਈ ਮੰਤਰੀ ਇੱਦਾਂ ਦੀਆਂ ਗੱਲਾਂ ਕਹਿੰਦਾ ਤਾਂ ਇਹਦਾ ਮਤਲਬ ਉਹ ਸਮਝ ਲਓ ਤੁਹਾਨੂੰ ਉਹ ਵੋਟਾਂ ਦੇ ਝਾਂਸੇ 'ਚ ਲੈਣਾ ਚਾਹੁੰਦਾ, ਹੋਰ ਕੁਛ ਨਹੀਂ ਉਹਦੇ ਅੱਲੇ ਪੱਲੇ ਹੈਗਾ।
ਤੇ ਇੱਦਾਂ ਹੋਇਆ ਵੀ ਆ, ਸਾਡੀ ਹੁਣ ਰਿਐਲਿਟੀ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਬੱਕਰੀ ਮੁਰਗੀ ਤਾਂ ਚਲੋ ਦੂਰ ਦੀ ਗੱਲ, ਲੋਕਾਂ ਦੀਆਂ ਜਿਹੜੀਆਂ ਮੱਝਾਂ ਗਾਈਆਂ ਸ਼ੈੱਡਾਂ ਦੇ ਸ਼ੈੱਡ ਰੁੜ ਗਏ, ਲੋਕਾਂ ਦੇ ਘਰ ਰੁੜ ਗਏ, ਲੋਕਾਂ ਦੇ ਸੰਦ ਰੁੜ ਗਏ, ਹੈ ਨਾ। ਲੋਕਾਂ ਦੀਆਂ ਲੱਖਾਂ ਦੀਆਂ ਪੈਲੀਆਂ, 50-50, 60-60 ਕਿੱਲੇ ਲੋਕਾਂ ਦੇ ਜੀਰੀਆਂ ਜਿਹੜੀਆਂ ਨਿਸਾਰੇ 'ਤੇ ਸੀਗੀਆਂ, ਹੁਣ 15-20 ਦਿਨਾਂ ਨੂੰ ਨਿਸਰ ਜਾਣੀਆਂ ਸੀ ਅਤੇ ਮਹੀਨੇ ਨੂੰ ਵੱਢ ਲੈਣੀਆਂ ਸੀਗੀਆਂ, ਉਹ ਰੁੜ ਗਈਆਂ। ਉਹਨਾਂ ਦਾ ਮੁਆਵਜ਼ਾ ਦੇ ਦੇ ਸਰਕਾਰ, ਉਹੀ ਬਹੁਤ ਆ। ਵੈਸੇ ਸਾਨੂੰ ਕੋਈ ਉਮੀਦ ਨਹੀਂ ਹੈਗੀ ਵੀ ਸਰਕਾਰ ਕੁਛ ਦਊਗੀ, ਪਰ ਜੇ ਤੁਹਾਨੂੰ ਕੋਈ ਜਾਣਕਾਰੀ ਹੈਗੀ ਆ ਵੀ ਤੁਹਾਡੇ ਮੁਆਵਜ਼ੇ ਕਰਦੇ ਫਿਰਦੇ ਨੇਗੇ ਗਧੌਰੀਆਂ ਵਗੈਰਾ, ਪਟਵਾਰੀ ਵਗੈਰਾ, ਤਾਂ ਮੈਨੂੰ ਤੁਸੀਂ ਜ਼ਰੂਰ ਦੱਸਿਓ। ਮੈਨੂੰ ਤੁਹਾਡੇ ਏਰੀਏ ਬਾਰੇ ਵੀ ਜ਼ਰੂਰ ਦੱਸ ਦਿਓ, ਕਿੱਥੋਂ ਦੇਖ ਰਹੇ ਹੋ ਵੀਡੀਓ ਤੁਸੀਂ ਅਤੇ ਕੀ ਤੁਹਾਡੇ ਏਰੀਏ ਦਾ ਮਾਹੌਲ ਹੈਗਾ। ਸਾਡੇ ਇੱਕ ਵਾਰੀ ਤਾਂ ਸ਼ਾਂਤ ਸੀਗਾ ਮਾਹੌਲ, ਹੁਣ ਦੁਬਾਰੇ ਮੀਂਹ ਬਹੁਤ ਜ਼ਿਆਦਾ ਪਈ ਜਾਂਦੇ ਨੇਗੇ। ਹੁਣ ਸਾਡੇ ਦੁਬਾਰੇ ਜੇ ਮੀਂਹ ਨਾ ਰੁਕੇ ਸਾਡੇ, ਕਿਉਂਕਿ ਲਗਾਤਾਰ ਹਫ਼ਤੇ ਦਾ ਮੀਂਹ ਬਹੁਤ ਜ਼ਿਆਦਾ ਭਾਰੀ ਦੱਸਦੇ ਨੇਗੇ। ਜੇ ਮੀਂਹ ਸਾਡੇ ਹਜੇ ਨਾ ਰੁਕਿਆ, ਇੱਕ ਮਿੰਟ, ਜੇ ਸਾਡੇ ਮੀਂਹ ਇਹ ਨਾ ਰੁਕਿਆ ਤਾਂ ਸਾਡੇ ਵੀ ਦੁਬਾਰੇ ਉਹੀ ਹਾਲਾਤ ਹੋ ਜਾਣਗੇ, ਨੁਕਸਾਨ ਸਾਡੇ ਵੀ ਦੁਬਾਰੇ ਭਾਰੀ ਹੋ ਸਕਦਾ। ਪਰ ਇਸ ਵਕਤ ਆਪਣਾ ਟਾਰਗੇਟ ਆ ਮਾਝਾ ਤੇ ਦੁਆਬਾ। ਆਪਾਂ ਜਿੰਨੀ ਵੀ ਮਦਦ ਹੋ ਸਕਦੀ ਆ ਇਹ ਏਰੀਏ ਦੀ ਕਰੀਏ, ਇਹ ਏਰੀਏ ਦੇ ਲੋਕਾਂ ਦੀ ਕਰੀਏ। ਮੇਰੇ ਭਰਾ ਗਏ ਹੋਏ ਨੇ, ਸਾਡੇ ਪਿੰਡ ਦੇ ਵੀ ਗਏ ਹੋਏ ਨੇ, ਮੇਰੇ ਮਿੱਤਰ ਨੇਗੇ, ਉਹਨਾਂ ਦੀ NGO ਹੈਗੀ, ਉਹ ਅਮਰੀਕਾ ਤੋਂ ਨੇਗੇ। ਉਹਨਾਂ ਨੇ ਵਾਹਵਾ ਸਾਰੀ ਰਸਦ ਇਕੱਠੀ ਕਰਕੇ, ਵਾਹਵਾ ਸਾਰਾ ਰੁਪਈਆ ਇਕੱਠਾ ਕਰਕੇ ਉੱਥੇ ਗਏ ਹੋਏ ਨੇ। ਉਹਨਾਂ ਨਾਲ ਮੇਰੀ 2 ਦਿਨ ਹੋ ਗਏ ਲਗਾਤਾਰ ਗੱਲਬਾਤ ਹੁੰਦੀ ਰਹਿੰਦੀ ਆ। ਉਹ ਕਹਿੰਦੇ ਸਾਡੀ ਕੋਸ਼ਿਸ਼ ਇਹ ਆ ਵੀ ਲੋਕਾਂ ਦਾ ਘਰ ਦੇਖੀਏ, ਉਹ ਘਰ ਦੇਖ ਕੇ ਅਸੀਂ ਲੋਕਾਂ ਦੀ ਮਦਦ ਕਰੀਏ, ਕਿਉਂਕਿ ਉੱਥੇ ਝੁੱਗੀਆਂ ਝੋਪੜੀਆਂ ਵਾਲੇ ਭਈਏ ਯੂਪੀ ਬਿਹਾਰ ਦੇ, ਲੁਧਿਆਣੇ ਦੇ ਸਾਰੇ ਹੁਣ ਰੇਹੜੀਆਂ ਲੈ ਲੈ, ਗੱਡੀਆਂ ਲੈ ਲੈ ਆਪਦੀਆਂ ਉੱਥੇ ਵੱਜੇ। ਲੋਕਾਂ ਕੋਲੇ ਜਿਹੜੇ ਹੁਣ ਸਾਡੇ ਮਾਲਵੇ ਦੇ ਜਾਂਦੇ ਆ ਮਦਦ ਕਰਨ, ਸਾਨੂੰ ਉਹ ਏਰੀਏ ਦਾ ਕੁਝ ਨਹੀਂ ਪਤਾ ਹੈਗਾ ਵੀ ਕਿੱਥੇ ਕਿਹਦਾ ਘਰ ਆ, ਕਿੱਥੇ ਕਿਹਨੂੰ ਕੀ ਮਦਦ ਦੀ ਲੋੜ ਆ। ਜਿੱਥੇ ਤੱਕ ਟਰੈਕਟਰ ਟਰਾਲੀਆਂ ਜਾਂਦੀਆਂ ਨੇ ਉੱਥੇ ਤੱਕ ਉਹ ਜਾਂਦੇ ਨੇ, ਅਤੇ ਇੱਥੋਂ ਬਾਅਦ ਉਹ ਕੈਂਪ ਬਣੇ ਹੋਏ ਨੇ ਜਿਹੜੇ ਕਿਸੇ ਨਾ ਕਿਸੇ NGO ਦੇ ਸੰਸਥਾਵਾਂ ਦੇ, ਉੱਥੇ ਲਿਫਟ ਚੱਕ ਕੇ ਮੁੜ ਆਉਂਦੇ ਨੇਗੇ, ਹੈ ਨਾ। ਅੱਗੇ ਉਹ ਲਿਫਟ ਚੱਕਿਆ ਹੋਇਆ ਸਮਾਨ ਕਿਹਨਾਂ ਨੇ ਚੱਕਣਾ? ਉਹ ਝੁੱਗੀਆਂ ਝੋਪੜੀਆਂ ਨੇ ਵਾਲਿਆਂ ਨੇ, ਭਈਆਂ ਨੇ। ਉਹਨਾਂ ਨੂੰ ਆਪਣਾ ਕੋਈ ਸਮਾਨ ਦਿੱਤੇ ਦਾ ਫਾਇਦਾ ਨਹੀਂ ਹੈਗਾ। ਉਹ ਬਹੁਤ ਜ਼ਿਆਦਾ ਗਲਤ ਅਤੇ ਧੱਕਾ ਹੋ ਰਿਹਾ ਆਪਣੇ ਨਾਲ। ਇਹਨਾਂ 'ਤੇ ਆਪਾਂ ਨੂੰ ਥੋੜ੍ਹਾ ਮੋਟਾ ਡੰਡਾ ਕੱਸਣਾ ਚਾਹੀਦਾ, ਚਾਹੇ ਸਰਕਾਰ ਇਹਨਾਂ ਨੂੰ ਤਾਂ ਚਲੋ ਸਰਕਾਰ ਦੇ ਤਾਂ ਗਜਾਏ ਹੋਏ ਨੇ, ਆਪਾਂ ਇਹ ਗੱਲ ਕਹਿ ਲਈਏ, ਪਰ ਜਿਹੜੇ ਵੀ ਲੋਕ ਮਦਦ ਕਰਨ ਜਾਂਦੇ ਨੇ, ਇਹ ਗੱਲ ਤੋਂ ਆਪਾਂ ਨੂੰ ਨਹੀਂ ਡਰਨਾ ਚਾਹੀਦਾ ਵੀ ਗਰੀਬ ਨੇ, ਪ੍ਰਵਾਸੀ ਨੇ। ਚੰਗਾ ਇਹਨਾਂ ਦੇ ਡੰਡਾ ਫੇਰਨਾ ਚਾਹੀਦਾ, ਜਿਹੜੀ ਇਹ ਆਪਣੇ ਬੁਰਾ ਵਕਤ ਚੱਲ ਰਿਹਾ ਅਤੇ ਇਹਨਾਂ ਨੂੰ ਜੇਬ ਭਰਨ ਦਾ ਮੌਕਾ ਲੱਭਿਆ ਹੋਇਆ ਹੈਗਾ। ਅਤੇ ਆਪਾਂ ਮਦਦ ਆਪਦੇ ਬੰਦਿਆਂ ਦੀ ਕਰਨ ਜਾਈਏ, ਨਾ ਕਿ ਇਹਨਾਂ ਦੀ। ਇਹਨਾਂ ਨੇ ਨਾ ਆਪਣੇ ਦੁੱਖ ਦੇ ਸੁੱਖ ਦੇ ਖੜ੍ਹਨਾ ਗਾ ਅਤੇ ਨਾ ਕਦੇ ਆਪਾਂ ਨੇ ਇਹਨਾਂ ਦੀ ਬਾਹਲੀ ਇਹ ਆਪਣੀ ਹਮਦਰਦੀ ਕਰਦੇ ਨੇ। ਇਹਨਾਂ ਦਾ ਆਪਦੀ ਖਾਣ ਪੀਣ ਤੱਕ ਜਾਂ ਜੇਬ ਤੱਕ ਮਤਲਬ ਹੁੰਦਾ ਗਾ। ਵੀਰੋ, ਆਪਾਂ ਲੋਕਾਂ ਦੇ ਆਪਦਿਆਂ ਦੇ ਘਰ ਦੇਖੀਏ, ਖੇਤ ਦੇਖੀਏ, ਫਸਲਾਂ ਦੇਖੀਏ, ਪਸ਼ੂ ਦੇਖੀਏ, ਸਾਰਾ ਜਾਇਜ਼ਾ ਲੈ ਕੇ ਫੇਰ ਆਪਾਂ ਉਹਨਾਂ ਦੀ ਮਦਦ ਕਰੀਏ। ਮਦਦ ਵੀ ਫੇਰ ਹੀ ਹੈਗੀ, ਫੇਰ ਹੀ ਵੱਜੂਗੀ ਜੇ ਮਦਦ ਲੋੜ ਵਾਲੇ ਕੋਲ ਜਾਈਏ ਆਪਾਂ, ਜਿਹਨੂੰ ਲੋੜ ਆਪਣੀ ਮਦਦ ਦੀ ਉਹਨੂੰ ਮਦਦ ਦਈਏ। ਤਾਂ ਕਰਕੇ ਭਰਾਵਾਂ ਨੂੰ ਬੇਨਤੀ ਹੈਗੀ, ਤੁਸੀਂ ਕਿਸੇ ਵੀ ਤਰ੍ਹਾਂ ਦੀ ਹੈਲਪ ਕਰਨੀ ਚਾਹੁੰਦੇ ਹੋ, ਜੇ ਤੁਹਾਡੇ ਕੋਲ ਕੋਈ NGO ਹੈਗੀ ਆ, ਤੁਸੀਂ ਉਹਦੇ ਵਿੱਚ ਹੈਲਪ ਕਰੋ। ਤੁਸੀਂ ਐਜ਼ ਅ ਵਲੰਟੀਅਰ ਵਰਕ ਕਰਨਾ ਚਾਹੁੰਦੇ ਹੋ, ਉੱਥੇ ਕੰਮ ਕਰਨਾ ਚਾਹੁੰਦੇ ਹੋ ਜਾ ਕੇ, ਤੁਸੀਂ ਤਾਂ ਵੀ ਉਹਨਾਂ ਨਾਲ ਕਨੈਕਟ ਕਰਿਓ। ਜੇ ਤੁਹਾਡੇ ਕੋਲ ਕੋਈ NGO ਨਹੀਂ ਹੈਗੀ, ਤੁਸੀਂ ਮੇਰੇ ਨਾਲ ਕੰਟੈਕਟ ਕਰ ਲਓ। ਮੇਰੇ ਕੋਲ ਦੋ ਤਿੰਨ NGO ਦੇ ਨੰਬਰ ਨੇ ਕਿ ਮੇਰੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਲਗਾਤਾਰ ਉਹਨਾਂ ਦੀ। ਮੈਂ ਵੀ ਜਾਣਾ ਸੀਗਾ, ਸਾਡੇ ਗੁਰਦੁਆਰਾ ਸਾਹਿਬ ਸਮਾਗਮ ਸੀਗੇ, ਉਹ ਕੱਲ੍ਹ ਹੋਏ ਨੇਗੇ ਪੂਰੇ, ਕੱਲ੍ਹ ਨਿਬੜ ਗਏ ਪ੍ਰੋਗਰਾਮ ਤੇ ਅੱਜ ਮੈਂ ਘਰੇ ਸੀਗਾ। ਅੱਜ ਸਾਡੇ ਮੀਂਹ ਬਹੁਤ ਜ਼ਿਆਦਾ ਲੱਗਿਆ ਹੋਇਆ। ਇੱਕ ਨਾ ਦੇ ਦਿਨ ਦੇ ਵਿੱਚ ਮੈਂ ਵੀ ਨਿਕਲਣਾ ਹੈਗਾ। ਦੋ ਤਿੰਨ NGO ਨਾਲ ਗੱਲ ਚੱਲ ਰਹੀ ਹੈਗੀ। ਉਹ ਕਹਿੰਦੇ ਸੀਗੇ ਵੀ ਤੁਸੀਂ ਆਪਣੀ ਇੱਕ ਟੀਮ ਬਣਾਓ ਚਾਰ ਪੰਜ ਜਾਣਿਆਂ ਦੀ ਤੇ ਸਾਨੂੰ ਦੱਸੋ ਤੇ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ। ਬਾਕੀ ਰਹਿਣ ਸਹਿਣ ਦਾ ਪ੍ਰਬੰਧ ਉੱਥੇ ਆਪ ਹੀ ਹੁੰਦਾ ਗਾ। ਗੁਰਦੁਆਰਿਆਂ ਦੇ ਵਿੱਚ ਕਿਸੇ ਨਾ ਕਿਸੇ ਦੇ ਵਿੱਚ ਲੇਟ ਜਾਈਦਾ ਹੁੰਦਾ, ਕਿਉਂਕਿ ਅਜਿਹੀ ਮਾੜੀ ਘੜੀ ਦੇ ਵਿੱਚ ਤੁਸੀਂ ਕਹੋ AC ਮਿਲ ਜੇ ਸਾਨੂੰ, ਪੱਖਾ ਮਿਲ ਜੇ, ਇੱਦਾਂ ਦਾ ਉੱਥੇ ਕੁਛ ਨਹੀਂ ਹੈਗਾ। ਆਪਦੀ ਤਿਆਰੀ ਤੁਸੀਂ ਪੂਰੀ ਕਰਕੇ ਜਾਣੀ ਹੈ, ਕਿਉਂਕਿ ਉੱਥੇ ਮੱਛਰ ਵੀ ਬਹੁਤ ਆ, ਬਿਮਾਰੀਆਂ ਵੀ ਬਹੁਤ ਨੇ। ਸਾਰਾ ਦਿਨ ਪਾਣੀ ਦੇ ਵਿੱਚ ਰਹਿਣਾ, ਕਿਸ਼ਤੀਆਂ ਦੇ ਵਿੱਚ ਰਹਿਣਾ, ਇਹ ਸਿਕਨੈਸ ਹੋ ਜਾਂਦੀ ਹੈ ਇੱਕ ਤਰ੍ਹਾਂ ਦੀ। ਤੁਸੀਂ ਆਪਦੀ ਤਿਆਰੀ ਕਰਕੇ ਆਪਦੀ ਜਿਹੜੀ ਵੀ ਤੁਹਾਨੂੰ ਮੈਡੀਸਿਨ ਸਹੀ ਲੱਗਦੀ ਹੈਗੀ, ਉਹ ਨਾਲ ਲੈ ਕੇ ਜ਼ਰੂਰ ਜਾਇਓ, ਜਿਹੜੇ ਵੀ ਐਸਾ ਵਲੰਟੀਅਰ ਜਾ ਰਹੇ ਨੇਗੇ, ਤੇ ਮਦਦ ਕਰਨ ਦੀ ਕੋਸ਼ਿਸ਼ ਕਰਿਆ ਕਰੋ ਸਾਰੇ ਭਰਾ, ਜਿੰਨੀ ਵੀ ਹੋ ਸਕੇ। ਮੈਂ ਵੀ ਆਪਦੇ ਤੌਰ 'ਤੇ ਜਿੰਨੀ ਹੋ ਸਕਦੇ ਮਦਦ ਕਰਦਾਂਗਾ। ਮੈਂ ਵੀ ਇੱਕ ਅੱਧੇ ਦਿਨ ਦੇ ਵਿੱਚ ਨਿਕਲਦਾ ਆਪਣੀ ਟੀਮ ਦੇ ਨਾਲ, ਅਸੀਂ ਸਾਰੇ ਰੈਡੀ ਆਂਗੇ। ਜਿਵੇਂ ਵੀ ਅਪਡੇਟ ਹੁੰਦਾ ਕੋਈ, ਮੈਂ ਤੁਹਾਨੂੰ ਵੀਡੀਓ ਰਾਹੀਂ ਜਾਂ ਮੈਸੇਜ ਰਾਹੀਂ ਤੁਹਾਨੂੰ ਸਾਰਿਆਂ ਨੂੰ ਦੱਸ ਦੂੰਗਾ। ਤੁਸੀਂ ਮੇਰੇ ਨਾਲ ਜ਼ਰੂਰ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਜੇ ਹਾਂ ਤੁਸੀਂ, ਮੈਂ ਤੁਹਾਨੂੰ ਦੁਬਾਰੇ ਕਹਿਣਾ, ਜੇ ਤੁਸੀਂ ਵੀ ਕਿਸੇ ਤਰ੍ਹਾਂ ਦੀ ਹੈਲਪ ਕਰਨੀ ਚਾਹੁੰਦੇ ਹੋ, ਮੇਰੇ ਨਾਲ ਕੰਟੈਕਟ ਕਰ ਲਿਓ ਤੁਸੀਂ। ਜਾਂ ਇੱਕ ਮੈਂ NGO ਦਾ ਲਿੰਕ ਪਾ ਦੂੰਗਾ ਲਿੰਕ ਦੇ ਵਿੱਚ, ਆਹ ਇਹਦੇ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਉੱਥੇ ਜਾ ਕੇ ਗੱਲਬਾਤ ਕਰ ਲਿਓ ਉਹਨਾਂ ਨਾਲ। ਤੇ ਸਾਰੇ ਆਪਾਂ ਮਾੜੀ ਘੜੀ ਦੇ ਵਿੱਚ ਜਿੰਨੀ ਵੀ ਹੈਲਪ ਹੋ ਸਕਦੀ ਹੈ ਕਰਿਓ ਸਾਰੇ ਭਰਾ, ਕਿਉਂਕਿ ਆਪਾਂ ਨੂੰ ਹੋਰ ਕਿਸੇ ਬਾਹਰਲਿਆਂ ਤੋਂ ਉਮੀਦ ਨਹੀਂ ਹੈਗੀ। ਜਿਵੇਂ ਹੁਣ ਸੋਸ਼ਲ ਮੀਡੀਆ 'ਤੇ ਬੜੇ ਵੱਡੇ ਪੱਧਰ 'ਤੇ ਇੱਕ ਗੱਲ ਚੱਲੀ ਜਾਂਦੀ ਆ, ਪੰਜਾਬ ਹਰੇਕ ਨਾਲ ਖੜਦਾ, ਪੰਜਾਬ ਨਾਲ ਕੋਈ ਨਹੀਂ ਖੜਦਾ ਹੈਗਾ। ਦੇਖੋ, ਨਾ ਤਾਂ ਆਪਾਂ ਨੂੰ ਉਹਨਾਂ ਨੇ ਬੁਲਾਇਆ ਸੀਗਾ, ਕੇਰਲਾ ਵਾਲਿਆਂ ਨੇ ਬੁਲਾਇਆ ਸੀਗਾ, ਰਾਜਸਥਾਨ ਵਾਲਿਆਂ ਨੇ ਬੁਲਾਇਆ ਸੀਗਾ, ਯੂਪੀ ਬਿਹਾਰ ਵਾਲਿਆਂ ਨੇ, ਕਿਸੇ ਨੇ ਆਪਾਂ ਨੂੰ ਸੱਦਿਆ ਨਹੀਂ ਸੀਗਾ, ਆਪਾਂ ਆਪ ਗਏ ਸੀਗੇ, ਹੈ ਨਾ। ਜੇ ਉਹ ਗੱਲ ਤਾਂ ਆਪਾਂ ਤਾਂ ਕਹੀਏ ਵੀ ਉਹਨਾਂ ਨੇ ਸਾਨੂੰ ਸੱਦਿਆ ਸੀ, ਅਸੀਂ ਤਾਂ ਗਏ ਆਂਗੇ ਉੱਥੇ। ਨਾ ਆਪਾਂ ਉਹਨਾਂ ਨੂੰ ਸੱਦਦੇ ਆਂਗੇ ਤੇ ਨਾ ਉਹ ਆਪਾਂ ਨੂੰ ਸੱਦਦੇ ਨੇ। ਆਪਣੇ 'ਚ ਦੋ ਕਣ ਕੌਡੀ ਦਾ ਹੈਗਾ ਸੀਗਾ ਭਾਰ, ਲੱਤਾਂ ਭਾਰ ਝੱਲਦੀਆਂ ਸੀਗੀਆਂ, ਮਦਦ ਕਰਨ ਜੋਗੇ ਹੈਗੇ ਸੀਗੇ, ਆਪਾਂ ਅਗਲੇ ਦੀ ਕਰਤੀ। ਅਗਲੇ ਨਹੀਂ ਹੈਗੇ, ਅਗਲਾ ਕਿਉਂ ਕਰੂਗਾ? ਤਾਂ ਕਰਕੇ ਇਹ ਗੱਲ ਆਪਾਂ ਸੋਚ ਕੇ ਰੱਖੀਏ, ਇਹ ਗੱਲ ਨੂੰ ਬਾਹਲੀ ਆਪਾਂ ਤਰਜੀਹ ਨਾ ਦਈਏ ਵੀ ਸਾਡੀ ਉਹ ਨਹੀਂ ਮਦਦ ਕਰਦੇ, ਸਾਡੀ ਉਹ ਨਹੀਂ ਮਦਦ ਕਰਦੇ। ਆਪਾਂ ਆਪਣਿਆਂ ਦੀ ਮਦਦ ਕਰਨੀ ਹੈਗੀ, ਬਾਹਰਲਿਆਂ ਦੀ ਨਹੀਂ। ਪਹਿਲਾਂ ਆਪਾਂ ਆਪਦਿਆਂ ਨੂੰ ਤਕੜੇ ਕਰੀਏ ਸਾਰੇ ਭਰਾ। ਮੇਰੇ ਤਾਂ ਇਹੀ ਵਿਚਾਰ ਸੀਗੇ। ਬਾਹਲੀ ਕੋਈ ਸਰਕਾਰ ਤੋਂ, ਪ੍ਰਸ਼ਾਸਨ ਤੋਂ ਉਮੀਦ ਨਾ ਰੱਖੋ। ਜਿੰਨੀ ਜਲਦੀ ਹੋ ਸਕੇ ਲੋਕਾਂ ਨੂੰ ਆਪਾਂ ਪੈਸਾ, ਸਿਹਤ, ਪਸ਼ੂ, ਉਹਨਾਂ ਦੀ ਸਾਰਾ ਕੁਛ ਰਿਕਵਰ ਕਰਕੇ ਦਈਏ, ਜਿੰਨੀ ਕੁ ਆਪਾਂ ਕਰ ਸਕਦੇ ਹਾਂ। ਹਰੇਕ ਗੱਲ ਦੇ ਵਿੱਚ ਮੈਂ ਇਹੀ ਗੱਲ ਕਹਿਣਾ, ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਬਾਕੀ ਇੱਕ ਅੱਧੇ ਦਿਨ ਦੇ ਵਿੱਚ ਮੈਂ ਜਾ ਰਿਹਾ ਗਾ ਉੱਥੇ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਰੇ ਭਰਾ, ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਇਹਨੂੰ ਵੀ, ਤੇ ਕਮੈਂਟ ਕਰ ਦਿਓ। ਕੋਈ ਵੀ ਸਵਾਲ ਜਵਾਬ ਹੋਇਆ, ਕੋਈ ਵੀ ਹੈਲਪ ਮਦਦ ਚਾਹੀਦੀ ਹੋਈ ਕਿਸੇ ਵੀ ਏਰੀਆ ਦੇ ਵਿੱਚ, ਉਹ ਤੁਸੀਂ ਮੈਨੂੰ ਜ਼ਰੂਰ ਦੱਸਿਓ ਇੱਕ ਵਾਰੀ। ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।